ਆ ਜਨ ਇਹ ਆਪਾਂ ਬਿਲਕੁਲ ਹਿੰਦ-ਪਾਕ ਬਾਰਡਰ ਤੇ ਖੜੇ ਆ ਸਾਡੇ ਅਜਨਾਲੇ ਹਲਕੇ ਦੇ ਵਿੱਚ ਮੱਝੀ মিয়া ਪੀਐਸਐਫ ਦੀ ਚੌਕੀ ਆ ਔਰ ਬਿਲਕੁਲ ਆਪਾਂ ਗਰਾਊਂਡ ਜੀਦੋਂ ਧੋ ਕੇ ਆਏ ਆ ਜਿੱਥੇ ਪਾਕਿਸਤਾਨ ਦਾ ਅਗਲਾ ਖੇਤ ਸੀਗਾ ਉੱਥੋਂ ਤੱਕ ਆਪਣਾ ਚੋਨਾ ਦੇਖ ਕੇ ਆਏ ਆ ਉਹ ਸਾਰਾ ਚੋਨਾ ਜੋ ਹੈ ਨਾ ਬਰਬਾਦ ਹੋ ਗਿਆ ਉਹ ਮੈਂ ਜੇ ਹੀ ਆਪਕੋ ਦਿਖਾਣਾ تھا ਕਿ ਦੇਖਿਓ ਪੂਰੇ ਦਾ ਪੂਰਾ ਚੋਨਾ ਜੋ ਆਪਕੋ ਹਰੀ-ਪਲਾਲੀ ਦੇਸੀ ਦੀ ਆ ਪਲਾਲੀ ਹੈ ਉਹ ਕੁਝ ਨਹੀਂ ਹੈ ਕਿਉਂਕਿ ਇੱਥੇ ਵੀ ਜਦੋਂ ਪਾਣੀ ਆਇਆ ਮੈਂ ਉਸ ਦਿਨ ਵੀ ਆਇਆ ਸੀ ਇੱਥੇ ਵੀ 8-8 9-9 10-10 ਫੁੱਟ ਪਾਣੀ ਸੀਗਾ ਤੇ ਸਾਰਾ ਕਿਸਾਨਾਂ ਦਾ ਵਿਚਾਰਿਆਂ ਦਾ ਚੋਨਾ ਕੰਡਿਆ ਵਾਲੀ ਥਾਂ ਦੇ ਅੱਗੇ ਵੀ ਖਰਾਬ ਹੋ ਗਿਆ ਉਹਦੇ ਬੜਾ ਰਿਸਕ ਵਾਲਾ ਕੰਮ ਕਰਦੇ ਆ ਸਵੇਰੇ ਆਉਂਦੇ ਆ 10 ਵਜੇ 4 ਵਜੇ ਵਾਪਸ ਜਾਂਦੇ ਆ ਉਹ ਬਿਲਕੁਲ ਜ਼ੀਰੋ ਗਰਾਊਂਡ ਤੇ ਕੰਮ ਕਰਦੇ ਆ ਅੱਗੇ ਪਾਕਿਸਤਾਨ ਵਾਲੇ ਹੁੰਦੇ ਆ ਕੋਈ ਸ਼ੈਤਾਨ ਬੰਦਾ ਕੁਝ ਵੀ ਕਰ ਸਕਦਾ ਆਪਣੇ ਆਪ ਨੂੰ ਇਹ ਰਿਸਕ ਚ ਪਾ ਕੇ ਫਿਰ ਇੱਥੇ ਆ ਕੇ ਖੇਤੀ ਕਰਦੇ ਆ ਤੇ ਮੈਨੂੰ ਦੁੱਖ ਆ ਕਿ ਇਹਨਾਂ ਦੀ ਵਿਚਾਰਿਆਂ ਦੀ ਪੂਰੀ ਖੇਤੀ ਉਹਦੇ ਇੱਕ ਹੀ ਫਸਲ ਹੁੰਦੀ ਹੈ ਇਹ ਵੀ ਨਾ ਨੋਟ ਕਰ ਲਓ ਤੁਸੀਂ ਕਿ ਇੱਕ ਹੀ ਫਸਲ ਸਿਰਫ ਝੋਨਾ ਹੀ ਬੀਜ ਸਕਦੇ ਆ ਉਤੋਂ ਬਾਅਦ ਨਹੀਂ ਕੁਝ ਲਾ ਸਕਦੇ ਤੇ ਉਹਨਾਂ ਨੇ ਨਾ ਪਤਾ ਤਾਂ ਦਾ ਬਦਵਾਦ ਹੋ ਗਿਆ ਬਹੁਤ ਬੁਰੀ ਹਾਲਤ ਹੋਈ ਐ ਸੋ ਮੈਂ ਉਹ ਦੇਖਣ ਆਇਆ ਸੀ ਕੱਲ ਅਸੀਂ ਮੀਟਿੰਗ ਕੀਤੀ ਸੀ ਤੇ ਸਾਡੇ ਜਿਹੜੇ ਗਰਦਾਬ ਦੀ ਕਰਨ ਵਾਲੇ ਅਫਸਰ ਆ ਉਹਨਾਂ ਦੀਆਂ ਡਿਊਟੀਆਂ ਲਗਾਈਆਂ ਸੀ ਤੇ ਅੱਜ ਹੁਣੇ ਹੀ ਮੈਂ ਜਾ ਕੇ ਡੀਸੀ ਸਾਹਿਬ ਨੂੰ ਮਿਲਣਾ ਅੱਜ ਨਾਲੇ ਉਹਨਾਂ ਨੂੰ ਮੈਂ ਕਹੂੰਗਾ ਕਿ ਉਹ ਸਪੈਸ਼ਲ ਗਰਦਾਬ ਦੀ ਜਿਹੜੀ ਐ ਇਸ ਏਰੀਏ ਦੀ ਕਰਾ ਕੇ ਤੇ ਜਲਦੀ ਤੋਂ ਜਲਦੀ ਇਹਨਾਂ ਲੋਕਾਂ ਨੂੰ ਪੈਸੇ ਜਰਿਆ ਦਿੱਤੇ ਪੋਸਟਾਂ ਦਾ ਵੀ ਨੁਕਸਾਨ ਹੋਇਆ ਕਾਫੀ ਰੋਡ ਵੀ ਨਹੀਂ ਨਹੀਂ ਪੋਸਟਾਂ ਦਾ ਵੀ ਨੁਕਸਾਨ ਹੋਇਆ ਉਹ ਵੀ ਸਰਕਾਰ ਕੋਲੂ ਵੀ ਮਤ ਜਿਹੜੀਆਂ ਸਾਡੇ ਹੱਦ ਦੇ ਵਿੱਚ ਆਉਂਦੀਆਂ ਉਹ ਕਹਾਂਗੇ ਸੀ ਪਹਿਲਾਂ ਵੀ ਕਰਦੇ ਹੁੰਦੇ ਆ ਹੁਣ ਵੀ ਕਹਾਂਗੇ ਮਦਦ ਜਿਹੜੀ ਪੋਸਟ ਕਿਸਾਨਾਂ ਦੀ ਹੋਰ ਮਦਦ ਸੀਐਮ ਸਾਹਿਬ ਨਾਲ ਮੁਲਾਕਾਤ ਹੁੰਦੀ ਆ ਹਾਂ ਸੀਐਮ ਸਾਹਿਬ ਨੂੰ ਮੈਂ ਮਿਲਣਾ ਪਸੂ ਸ਼ਾਇਦ ਸੀਐਮ ਸਾਹਿਬ ਨਾਲ ਮੁਲਾਕਾਤ ਹੋਊਗੀ ਚੰਡੀਗੜ੍ਹ ਜਾਣਾ ਸੀਐਮ ਸਾਹਿਬ ਨੂੰ ਵੀ ਦੱਸਾਂਗੇ ਕਿ ਕੰਡਿਆਂ ਵਾਲੀ ਤਾਤ ਤੋਂ ਅੱਗੇ ਜਿਹੜੀ ਕੀ ਸਥਿਤੀ ਆ ਕਿਉਂਕਿ ਤੋੜ ਹੀ ਇੱਥੋਂ ਲੈ ਕੇ ਕਸੂਵਾਲ ਤੱਕ ਜਿੰਨੀਆਂ ਸਾਡੀਆਂ ਚੌਂਕੀਆਂ ਜਿੰਨੇ ਗੇਟ ਇਹ ਸਭ ਮਤਲਬ ਜਿਹੜਾ ਉਹ ਸਭ ਤੋਂ ਅੱਗੇ ਜਿਹੜੀ ਫਸਲ ਜਿਹੜੀ ਆ ਉਹ ਸਾਰੀ ਬਗਵਾਤ ਤੋਂ ਪਹਿਲਾਂ ਤੁਸੀਂ ਆਏ ਜਦੋਂ ਪਾਣੀ ਹੜਾਇਆ 10 10 ਫੁੱਟ ਪਾਣੀ ਉਦੋਂ ਮੈਂ ਦੇਖ ਕੇ ਗਿਆ ਪਾਣੀ ਦੇਖ ਕੇ ਗਿਆ ਸੀਗਾ ਬਹੁਤ ਬੁਧੀਆ ਹਾਲ ਸੀਗੀ ਇੱਥੇ ਵੀ 10 ਫੁੱਟ ਦੇ ਕਰੀਬ ਪਾਣੀ ਸੀਗਾ ਤੇ ਬਾਦ ਮੈਂ ਹੁਣ ਦੇਖ ਰਿਆ ਸੀਗਾ ਵੀ ਵੇਖਣ ਨੂੰ ਹਰ ਬੰਦੇ ਨੂੰ ਲੱਗਦਾ ਕਿ ਜਿੱਦਾਂ ਹਰਿਆਲੀ ਆ ਬਾਦ ਉਹ ਝੋਨਾ ਖਰਾਬ ਹੋ ਗਿਆ ਵਿੱਚੋਂ ਸਾਰਾ ਤੁਸੀਂ ਲੈ ਕੇ ਵੀ ਆਇਆ ਝੋਨਾ ਆ ਦੇਖੋ ਝੋਨਾ ਸਾਰਾ ਹੀ ਖਰਾਬ ਹੋ ਗਿਆ ਮਤਲਬ ਇਹਦਾ ਕੋਈ ਪੱਤਾ ਲੈਸਾ ਦੀ ਆ ਉਦਾਂ ਹਰਿਆ ਥੱਲਿਓ ਪਤਲੀ ਹਦੀ ਰਹਿ ਗਈ ਬਾਕੀ ਸਾਰਾ ਖਰਾਬ ਹੋ ਗਿਆ ਸਮਝਦੇ ਕੀ ਗਾ हां ਇਸ ਕਰਕੇ ਮੈਂ ਕਹੂੰਗਾ ਕਿ ਇਹਨਾਂ ਕਿਸਾਨਾਂ ਨੂੰ ਵੀ ਪੂਰਾ ਮੌਜਾ ਜਿਹੜਾ ਮਿਲਣਾ ਚਾਹੀਦਾ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਉਹਨੇ ਆਪਣੇ ਡੀ ਸਾਹਿਬ ਦੇ ਨਾਲ ਮੀਟਿੰਗ ਸੈਂਟਰ ਸਰਕਾਰ ਨੂੰ ਕਿਵੇਂ ਦੇ ਲਿਜੋ ਇਹਨਾਂ ਦੀ ਬਾਪ ਪਾਂ ਦੀ ਸੈਂਟਰ ਸਰਕਾਰ ਨੇ ਕੀ ਕਰਦਾ ਉਹਨਾਂ ਨੇ ਤਾਂ ਕੀਤਾ ਹੀ ਕੁਛ ਨਹੀਂ ਸੈਂਟਰ ਸਰਕਾਰ ਤੇ ਮੋਦੀ ਉੱਧਾਂ ਆਇਆ ਉੱਧਾਂ ਗਿਆ ਉਹਨਾਂ ਨੂੰ ਬੰਦਾ ਪੁੱਛੇ ਇੱਥੇ ਆ ਕੇ ਤੂੰ ਦੇਖ ਜਿਹੜਾ 16 ਕਰੋੜ 16000 ਕਰੋੜ ਰੁਪਇਆ ਦਿੱਤਾ ਉਹਦਾ ਕੀ ਬਣਾ ਪਾਤੇ 1600 ਕਰੋੜ ਆਪਾਂ 2000 ਕਰੋੜ ਰੁਪਇਆ ਇਕੱਲਾ ਹੀ ਨਾਲੇ ਲਈ ਮੰਗਦੇ ਤੇ ਮੋਦੀ ਜੀ ਪੂਰੇ ਪੰਜਾਬ ਲਈ 1600 ਕਰੋੜ ਰੁਪਏ ਦੇ ਗਏ 1600 ਕਰੋੜ ਦਾ ਕੀ ਬਣੂਗਾ ਸਾ ਸਾਡੀਆਂ ਸਭ ਰੋਡ ਟੁੱਟ ਗਿਆ ਹਸਪੀਟਲ ਬਹਿ ਗਏ ਸਕੂਲ ਬਹਿ ਗਏ ਸਾਡਾ ਕਿੰਨਾ 30 ਹਜ਼ਾਰ ਤੋਂ ਉੱਪਰ ਏਕੜ ਜਿਹੜਾ ਝੋਨਾ ਉਹ ਬਰਬਾਦ ਹੋ ਗਿਆ ਝੋਨਾ ਦੀ ਬੜੀ ਟਰੌਪ ਦੀ ਮਤਲਬ ਆਸਵਤੀ ਉਹ ਸਭ ਬਰਬਾਦ ਹੋ ਗਈ ਤੇ ਮੋਦੀ ਜੀ ਨੇ ਤਾਂ ਸਾਨੂੰ ਨਰਾਸ਼ ਕੀਤਾ ਸਾਨੂੰ ਬਹੁਤ ਜ਼ਿਆਦਾ ਨਰਾਸ਼ ਕੀਤਾ ਔਰ ਬਹੁਤ ਦੁੱਖ ਹੈ ਕਿ ਮੋਦੀ ਜੀ ਨੇ ਪੰਜਾਬ ਦੇ ਪਤੀ ਆਪਣਾ ਜੋ ਫਰਜ਼ ਹੀ ਨਹੀਂ ਨਿਭਾਇਆ